ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਾ ਪੰਜਾਬ ਕਾਫੀ ਹੜ੍ਹ ਮਾਰੂ ਇਲਾਕੇ ਜਿਹੜੇ ਆ, ਉਹ ਦਰਿਆਵਾਂ ਦੀ ਮਾਰ ਵਿੱਚ ਆ ਗਿਆ। ਇੱਕ ਪਾਸੇ ਬਿਆਸ ਦਰਿਆ ਵਾ, ਦੂਜੇ ਪਾਸੇ ਸਤਲੁਜ ਦਰਿਆ ਵਾ, ਤੀਜੇ ਪਾਸੇ ਰਾਵੀ ਦਰਿਆ ਵਾ। ਇਹਨਾਂ ਤਿੰਨਾਂ ਦਰਿਆਵਾਂ ਨੇ ਨਾਲ ਲੱਗਦੇ ਇਲਾਕਿਆਂ 'ਚ ਬਹੁਤ ਭਾਰੀ ਨੁਕਸਾਨ ਕੀਤਾ। ਮੈਂ ਪੰਜਾਬ ਵਾਸੀਆਂ ਦਾ, ਦਿੱਲੀ ਵਾਸੀਆਂ ਦਾ ਤੇ ਯੂਪੀ ਵਾਸੀਆਂ ਦਾ, ਮੇਰਠ ਤੋਂ ਸੰਗਤਾਂ ਵੀ ਆਈਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਬਤ ਕਰ ਦਿੱਤਾ ਪੰਜਾਬੀਆਂ ਨੂੰ ਇਹ ਗੱਲ ਕਿ ਜੇ ਤੁਹਾਡੇ ਤੇ ਕੋਈ ਦੁੱਖ ਆਉਂਦਾ ਤਾਂ ਅਸੀਂ ਸਾਰੇ ਤੁਹਾਡੇ ਨਾਲ। ਅੱਜ ਅਸੀਂ ਰਾਤ ਰੋਜ਼ ਲਗਾਤਾਰ ਇਹ ਹੜ੍ਹ ਮਾਰੂ ਇਲਾਕੇ ਦੇ ਵਿੱਚ ਜਾ ਕੇ ਸੰਗਤਾਂ ਨੂੰ ਮਿਲਦੇ ਆ, ਉਹਨਾਂ ਦੀਆਂ ਲੋੜਾਂ ਪੁੱਛਦੇ ਆ। ਔਰ ਭੈਣ ਜੀ ਪਰਮਜੀਤ ਕੌਰ ਆਏ, ਤੁਸੀਂ ਥੋੜ੍ਹੇ ਲੇਟ ਹੋ ਗਏ। ਹੁਣ ਵੀ ਅਸੀਂ ਉਹ ਦਰਿਆ ਦਾ ਹੀ ਜਿਹੜਾ ਚੱਕਰ ਉਹ ਲਾ ਕੇ ਆਏ ਆ ਜਿੱਥੇ ਪਾਣੀ, ਪਰ ਗੁਰੂ ਦੀ ਕਿਰਪਾ ਹੋਈ ਹੈ, ਦਰਿਆ ਦਾ ਪਾਣੀ ਬਹੁਤ ਉਤਰ ਗਿਆ। ਜਿਹੜਾ ਮੇਲਾਂ ਵਿੱਚ ਪਾਣੀ ਸੀ, ਅੱਜ ਉਹ ਨੀਵਿਆਂ ਥਾਵਾਂ ਤੇ ਰਹਿ ਗਿਆ, ਪਰ ਜਿਹੜੀ ਫਸਲ ਆ ਉਹ ਸਾਰੀ ਮਰ ਚੁੱਕੀ ਹੈ। ਅਸੀਂ ਉਹਨਾਂ ਲੋਕਾਂ ਨੂੰ ਇਹ ਪੁੱਛਣ ਵਾਸਤੇ ਗਏ ਸੀ ਕਿ ਆਪਾਂ ਨੂੰ ਲੋੜ ਕਿਹੜੀ ਚੀਜ਼ ਦੀ। ਇੱਕ ਤਾਂ ਮੈਂ ਆਪ ਜੀ ਦੇ ਚਰਨਾਂ ਸਾਰਿਆਂ ਤੇ ਬੇਨਤੀ ਕਰਦਾ ਕਿ ਲੋੜ ਮੁਤਾਬਕ ਚੀਜ਼ ਦਿੱਤੀ ਜਾਵੇ, ਉਹਦਾ ਫਾਇਦਾ। ਜੇ ਬਿਨਾਂ ਲੋੜ ਤੋਂ ਚੀਜ਼ਾਂ ਦਿੱਤੀਆਂ ਜਾਣ, ਉਹ ਫਿਰ ਉਹਨਾਂ ਲੋਕਾਂ ਦੇ ਕੰਮ ਆਉਂਦੀਆਂ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਹੋਇਆ ਵੀ ਇੱਥੇ ਇਹ ਕੁਛ ਹੈ ਕਿ ਜਿਹੜੇ ਲੋਕ ਹੜ੍ਹ ਮਾਰੂ ਇਲਾਕੇ ਸੀ, ਜਿਹੜੇ ਬਾਹਰ ਡੇਰਿਆਂ 'ਚ ਪਾਣੀ 'ਚ ਘੇਰੇ ਗਏ ਸੀ, ਉਹਨਾਂ ਦਾ ਨੁਕਸਾਨ ਹੋਇਆ। ਪਰ ਜਿੰਨਾ ਵੀ ਰਾਸ਼ਨ ਇੱਥੇ ਰੋਜ਼ ਹਰ ਰੋਜ਼ ਆਉਂਦਾ, ਉਹ ਸੜਕਾਂ ਦੇ ਤੁਸੀਂ ਬੰਨ੍ਹ ਤੇ, ਜਿੱਥੇ ਪਾਣੀ ਨਾਲ ਲੱਗਾ ਹੋਇਆ ਤੁਸੀਂ ਬੰਨ੍ਹ ਦੇ ਉੱਤੇ, ਆਇਓ ਬਾਬਾ ਜੀ, ਇੱਥੇ ਆਇਓ। ਉਹ ਸਾਰਾ ਬੀਬੀਆਂ ਉੱਥੇ ਬੈਠੀਆਂ ਗਰੀਬ ਵਰਗ ਦੀਆਂ, ਉਹ ਸਾਰੀਆਂ ਹੀ ਇੱਥੇ, ਇੱਥੇ। ਤੇ ਉਹ ਸਾਰੀਆਂ ਬੀਬੀਆਂ ਸਮਾਨ ਇਕੱਠਾ ਕਰਦੇ ਲੱਗੀਆਂ ਹੋਈਆਂ, ਜਿਨ੍ਹਾਂ ਦਾ ਨੁਕਸਾਨ ਹੀ ਕੋਈ ਨਹੀਂ ਹੋਇਆ। ਨਾ ਉਹ ਹੜ੍ਹ ਪੀੜਤ ਇਲਾਕੇ 'ਚ ਉਹਨਾਂ ਦੇ ਪਸ਼ੂ ਸੀ, ਨਾ ਉਹਨਾਂ ਦੇ ਘਰ ਸੀ। ਉਹ ਸਿਰਫ ਬਾਹਰ ਸੁੱਕੇ ਥਾਂ ਤੇ ਜਿਹੜੀਆਂ ਵਸਦੀਆਂ ਨਾ ਲੋਕ, ਉਹ ਸਾਰੀ ਦਿਹਾੜੀ ਉੱਥੇ, ਹੁਣ ਵੀ ਸਾਨੂੰ ਕਾਫੀ ਤੁਸੀਂ ਦੇਖੀਆਂ ਬੀਬੀਆਂ ਜਿਹੜੀਆਂ ਬੈਠੀਆਂ ਸੀ, ਉਹ ਸਿਰਫ ਕਾਰਾਂ ਨੂੰ, ਗੱਡੀਆਂ ਨੂੰ ਘੇਰਨ ਵਾਸਤੇ ਬੈਠੀਆਂ, ਸਾਨੂੰ ਦਿਓ, ਸਾਨੂੰ ਦਿਓ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਲੋਕਾਂ ਨੂੰ ਇੱਥੇ ਜ਼ਰੂਰਤ ਆ, ਆਓ ਜੀ, ਆ ਜਾਓ ਜੀ, ਉਹ ਜ਼ਰੂਰਤ ਦੇ ਮੁਤਾਬਕ ਸਮਾਨ ਵੰਡਿਆ ਜਾਵੇ। ਪਾਣੀ ਹੁਣ ਉਤਰ ਗਿਆ। ਇੱਕ ਮੈਂ ਆਪ ਨੂੰ ਦੱਸਦਾ ਕਿ ਇਹ ਦੇਸ਼ ਵਾਸੀ, ਪੰਜਾਬ ਵਾਸੀਆਂ ਨੇ ਰਾਸ਼ਨ ਦਾ ਸਮਾਨ ਇੰਨਾ ਲੈ ਆਂਦਾ ਕਿ ਜਿਹੜਾ ਸਾਡੇ ਕੋਲ ਮੇਰੇ ਖਿਆਲ 2 ਸਾਲ ਵੀ ਨਹੀਂ ਮੁੱਕਣਾ। ਤੁਸੀਂ ਹੁਣ ਦੇਖਿਆ ਕਿ ਪਾਣੀ ਦੇ ਢੇਰ, ਉਹ ਦੱਸਦੇ ਸੀ ਸਾਡੇ ਮਹਿਰ ਸਾਹਿਬ ਕਦੇ ਉੱਥੋਂ 33,000 ਕਿਊਸਕ ਪਾਣੀ ਜਿਹੜਾ ਛੱਡਿਆ ਤੇ 35,500 ਕਿਊਸਕ ਪਾਣੀ ਜਿਹੜਾ ਪਾਣੀ ਬੋਤਲਾਂ ਦਾ ਹੀ ਆ ਗਿਆ। ਇੰਨਾ ਪਾਣੀ ਆ ਗਿਆ, ਢੇਰ ਹੀ ਲੱਗੇ ਪਏ। ਦਰਿਆ ਵਿੱਚ ਓਨਾ ਪਾਣੀ ਨਹੀਂ ਛੱਡਿਆ ਜਿੰਨਾ ਸਾਨੂੰ ਪਾਣੀ ਪੀਣ ਨੂੰ ਮਿਲ ਗਿਆ। ਤੋ ਇਸ ਕਰਕੇ ਅੱਜ ਜਿਹੜੀ ਸਾਡੀ ਮੇਨ ਜ਼ਰੂਰਤ ਆ, ਉਹ ਨਾ ਪਾਣੀ ਦੀ ਆ, ਨਾ ਰਾਸ਼ਨ ਦੀ ਆ। ਜੋ ਅਸੀਂ ਪਿੰਡਾਂ 'ਚ ਫਿਰ ਕੇ ਆਏ ਆ, ਸਾਨੂੰ ਚਾਰੇ ਦੀ ਲੋੜ ਆ। ਉਹ ਸਾਡੇ ਕਿਸਾਨ ਵੀਰ ਆ ਇੱਥੇ ਆਏ ਹੋਏ ਨੇ, ਉਹਨਾਂ ਨੂੰ ਪਸ਼ੂਆਂ ਦਾ ਚਾਰਾ, ਪਸ਼ੂਆਂ ਦੀ ਫੀਡ ਤੇ ਸਭ ਤੋਂ ਵੱਧ ਜ਼ਰੂਰਤ ਹੈ ਇਸ ਵੇਲੇ ਡੀਜ਼ਲ ਤੇਲ ਦੀ। ਡੀਜ਼ਲ ਤੇਲ ਦੀ ਸੁਣ ਕੇ ਆਏ ਹੋ, ਜਿਹੜੇ ਬੰਨ੍ਹ ਟੁੱਟ ਗਏ, ਉਹਨਾਂ ਬੰਨਾਂ ਨੂੰ ਬੰਨ੍ਹਣ ਵਾਸਤੇ, ਕਿਉਂਕਿ ਅਜੇ ਉਹ ਸਾਨੂੰ ਇੱਕ ਹਫ਼ਤੇ, 10-15 ਦਿਨਾਂ ਤੱਕ ਉਹਦੀ ਜ਼ਰੂਰਤ ਪੈਣੀ ਆ। ਜਿੰਨਾ ਚਿਰ ਪਾਣੀ ਪੂਰਾ ਥੱਲੇ ਦਰਿਆ 'ਚ ਨਹੀਂ ਚਲੇ ਜਾਂਦਾ, ਓਨਾ ਚਿਰ ਉਹ ਬੰਨ੍ਹ ਨਹੀਂ ਬੱਝਣੇ। ਪਰ ਅੱਜ ਇੱਕ ਸੰਤ ਮਹਾਂਪੁਰਸ਼ ਇੱਕ ਜਗ੍ਹਾ ਤੇ ਅੱਜ ਬੰਨ੍ਹ ਬਣਨਾ ਸ਼ੁਰੂ ਕਰਨ ਲੱਗਿਆ, ਅਸੀਂ ਉੱਥੇ ਗਏ ਸੀ, ਪਰ ਅਜੇ ਸ਼ੁਰੂਆਤ ਹੁਣ ਕਰਨੀ ਹੈ। ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਮਹਾਂਪੁਰਸ਼, ਉਹਨਾਂ ਨੇ ਅੱਜ ਰਬਤਾ ਕਰਨੀ ਆ ਤੇ ਲੋਕ ਟਰਾਲੀਆਂ 'ਚ ਮਿੱਟੀ ਦੇ ਬੋਰੇ ਭਰ ਭਰ ਕੇ ਉੱਥੇ ਜਾ ਰਹੇ ਆ ਤੇ ਉਹ ਬੋਰਿਆਂ ਦੇ ਨਾਲ ਬੰਨ੍ਹ ਕੇ ਬੰਨ੍ਹਣਾ ਹੈਗਾ। ਜਦੋਂ ਉਹ ਬੰਨ੍ਹ ਬੱਝਣਗੇ, ਜਿਹੜੀਆਂ ਸਾਡੀਆਂ ਜ਼ਮੀਨਾਂ 'ਚ ਪਾਣੀ ਵੜਿਆ, ਜਿਹੜੀ ਸਾਡੀ ਫਸਲ ਮਰ ਗਈ ਹੈ, ਉਹ ਫਿਰ ਦੁਬਾਰਾ ਉਹ ਜ਼ਮੀਨਾਂ ਸੁੱਕਣੀਆਂ ਤੇ ਫਿਰ ਅਸੀਂ ਉੱਥੇ ਕਣਕ ਬੀਜਣ ਦੇ ਯੋਗ ਉਹ ਜ਼ਮੀਨ ਬਣਨੀ। ਅਜੇ ਤਾਂ ਉੱਥੇ ਪਾਣੀ ਖੜ੍ਹਾ। ਅੱਜ ਸਾਨੂੰ ਪਹਿਲਾਂ ਬੰਨ੍ਹ ਬਣਨ ਦੀ ਲੋੜ ਆ, ਫਿਰ ਸਾਨੂੰ ਉੱਥੇ ਜ਼ਮੀਨਾਂ ਦੇ ਵਿੱਚ ਜਦੋਂ ਬੱਤਰ ਆ ਗਈਆਂ, ਉਹਨਾਂ ਨੂੰ ਪੱਧਰੇ ਕਰਨ ਵਾਸਤੇ ਵੀ ਡੀਜ਼ਲ ਦੀ ਲੋੜ ਆ। ਫਿਰ ਸਾਨੂੰ ਇਹਦੇ ਕਿਸਾਨਾਂ ਨੂੰ ਜਿਹੜਾ ਬੀਜ ਕਣਕ ਦਾ, ਉਹਦੀ ਜ਼ਰੂਰਤ ਪੈਣੀ ਆ। ਫਿਰ ਸਾਨੂੰ ਖਾਦ ਦੀ ਜ਼ਰੂਰਤ ਪੈਣੀ ਆ। ਤੇ ਇਹ ਖਾਦ, ਕਣਕ ਦਾ ਬੀਜ, ਇਹ ਤੋਂ ਸਾਨੂੰ ਜ਼ਰੂਰਤਾਂ ਪੈਣੀਆਂ। ਆਉਣ ਵਾਲੇ ਸਮੇਂ 'ਚ ਜਿਹੜੀ ਜ਼ਰੂਰਤ ਉਹ ਆਪ ਜੀ ਦੇ ਧਿਆਨ 'ਚ ਲਿਆ ਰਿਹਾ। ਇਸ ਕਰਕੇ ਆਪ ਜੀ ਕਿਰਪਾ ਕਰੋ, ਜਿਹੜਾ ਸਮਾਨ ਲੈ ਕੇ ਆਏ ਹੋ ਜ਼ਰੂਰਤਮੰਦ ਲੋਕਾਂ ਨੂੰ ਜ਼ਰੂਰ ਦੇ ਦਈਏ, ਉਹ ਤਾਂ ਆਪਾਂ ਦੇ ਦੇਣਾ। ਪਰ ਕੋਈ ਸਮਾਨ ਬੇਸ਼ੱਕ ਜਿੱਦਾਂ ਤਰਪਾਲਾਂ ਵਾ, ਜਿੱਦਾਂ ਇਹ ਏਰੀਆ ਜਿਹੜਾ ਵਾ ਜਿੱਥੇ ਅਸੀਂ ਗਏ ਆ, ਇੱਥੇ ਡੇਰੇ ਜਿਹੜੇ ਆ ਉਹ ਨਹੀਂ ਸੀ ਅੰਦਰ, ਇੱਥੇ ਘਰ ਨਹੀਂ ਡਿੱਗੇ। ਜਿਹੜਾ ਬਿਆਸ ਦਰਿਆ ਦਾ ਪਿਛਲਾ ਹਿੱਸਾ ਵਾ, ਉੱਥੇ ਕੋਈ ਡੇਰਿਆਂ ਦੇ ਘਰ ਡਿੱਗੇ ਹੋਏ ਆ। ਜਿਹੜੇ ਉਹ ਘਰ ਡਿੱਗੇ ਆ, ਪਿੰਡਾਂ 'ਚ ਵੀ ਡਿੱਗੇ ਆ। ਬਾਰਿਸ਼ ਬਹੁਤ ਜ਼ਿਆਦਾ ਹੋਣ ਕਰਕੇ ਗਰੀਬ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਬਾਲਿਆਂ ਵਾਲੀਆਂ। ਉਹ ਸਾਨੂੰ ਤੇ ਮੇਰੇ ਕੋਲ ਸਟੇਟ ਗੁਰਦੁਆਰੇ ਬੜੇ ਆਉਂਦੇ ਆ ਕਿ ਸਾਡੇ ਘਰ ਡਿੱਗ ਪਏ ਜੀ, ਸਾਨੂੰ ਤਰਪਾਲਾਂ ਦੇ ਦਿਓ। ਉਹ ਕਿਰਪਾ ਕਰਕੇ ਕੋਈ ਸਾਨੂੰ ਤਰਪਾਲਾਂ ਇੱਥੇ ਦੇ ਦਿਓ, ਅਸੀਂ ਪਿੰਡਾਂ ਵਿੱਚ ਉਹ ਆਪਦੇ ਲੋੜ ਮੁਤਾਬਕ ਅਸੀਂ ਵੰਡ ਦਿਆਂਗੇ। ਜੇ ਆਪ ਜੀ ਨੇ ਉਹਨਾਂ ਘਰਾਂ ਤੱਕ ਜਾਣਾ ਤਾਂ ਅਸੀਂ ਉੱਥੇ ਵੀ ਚੱਲ ਜਾਣ ਲਈ ਤਿਆਰ।
ਸਾਡੇ ਉਹ ਤਰਪਾਲਾਂ ਨਾ ਸਾਡੇ ਹੋਰ ਕਿਸੇ ਕੰਮ ਨਹੀਂ ਆਉਣੀਆਂ, ਸਿਵਾਏ ਘਰ ਢੱਠਿਆਂ ਤੋਂ ਬਗੈਰ। ਉਹ ਤਰਪਾਲਾਂ ਉੱਥੇ ਹੀ ਕੰਮ ਆਉਣੀਆਂ। ਰਾਸ਼ਨ ਪਾਣੀ ਜਿਹੜਾ ਪਸ਼ੂਆਂ ਦਾ ਵਾ, ਉਹ ਜ਼ਿਮੀਂਦਾਰ ਕੁਛ ਆਏ ਆ, ਕੋਈ ਸਾਡੇ ਕੋਲ ਲੋੜ ਕਰਕੇ ਮੰਗ ਰਹੇ ਆ। ਜਿੰਨਾ ਕੁ ਸਾਡੇ ਕੋਲ ਅੱਜ ਤੁਸੀਂ ਜਿਹੜੀ ਆਈ ਆ ਟੀਮ ਪਹਿਲਾਂ ਉੱਦਣ, ਉਹ 100 ਕੁਇੰਟਲ ਪਸ਼ੂਆਂ ਦਾ ਚਾਰਾ ਆਹ ਟਰਾਲੀ ਖੜ੍ਹੀ ਆ, ਲੈ ਕੇ ਆਏ ਆ। ਔਰ 50 ਕੁਇੰਟਲ ਤਕਰੀਬਨ ਫੀਡ 250 ਬੋਰਾ ਵਾ, ਉਹ 250 ਬੋਰਾ ਵਾ ਜਿਹੜਾ ਉਹ ਫੀਡ ਦਾ, ਉਹ ਆ ਗਿਆ, ਉਹ ਗੱਡੀ ਖੜ੍ਹੀ ਹੈ। ਇਹ ਅੱਜ ਆਪਾਂ ਵੰਡ ਦਈਏ। ਬਾਕੀ ਪਿੰਡਾਂ ਦੀ ਮੈਂ ਦਾਸ ਇੱਥੋਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਾਸ ਮੈਂਬਰ ਆ। ਮੇਰਾ ਨਾਮ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ ਕਰਕੇ ਮੈਨੂੰ ਕਹਿੰਦੇ ਆ। ਅਸੀਂ ਇਸ ਇਲਾਕੇ ਵਿੱਚ ਪੂਰੀ ਤਰ੍ਹਾਂ ਜਾਣਦੇ ਹਾਂ। ਅਸੀਂ ਲੋਕਾਂ ਦੇ ਕੋਲੋਂ ਦੁਬਾਰਾ ਲੋੜ ਮੁਤਾਬਕ ਜਿਹੜੀ ਚੀਜ਼ ਹੋਊ, ਉਹਦੀ ਆਪ ਜੀ ਨੂੰ ਬੇਨਤੀ ਕੀਤੀ ਜਾਊਗੀ, ਉਹ ਸਾਨੂੰ ਲੈ ਕੇ ਦੇ ਦਿਓ। ਤੇ ਇਸ ਕਰਕੇ ਇਹ ਸਾਡੀ ਬੇਨਤੀ ਆ। ਪ੍ਰਸ਼ਾਦਾ ਤੁਸੀਂ ਛਕ ਲਿਆ, ਅਸੀਂ ਛਕ ਲਈਏ। ਤੇ ਪਹਿਲੀ ਗੱਲ ਤਾਂ ਆਪਣੇ ਆਪ ਬੰਦੇ ਆਏ, ਆਪਾਂ ਇਹਨਾਂ ਨਾਲ ਤੁਰ ਪੈਣਾ ਟਰਾਲੀ 'ਚ, ਇਹਨਾਂ ਨੇ ਆਪਣੇ ਮੂਹਰੇ ਲਾ ਲਈਆਂ ਗੱਡੀਆਂ। ਆਪਾਂ ਸਾਨੂੰ ਸਾਧ ਸਾਹਿਬ ਉਹਨਾਂ ਪਿੰਡਾਂ 'ਚ ਛੇਕ ਮੰਗਾ, ਪਹਿਲਾਂ ਛੇਕ ਮੰਗੇ ਆਪਾਂ ਜਾਣਾ, ਉੱਥੇ ਆਪਾਂ ਜਿਹੜਾ ਤੁਹਾਡਾ, ਹਾਂਜੀ, ਇੱਥੇ ਹੋ ਗਿਆ। ਉਹ ਇਹ ਆ ਗਿਆ ਸਾਡੇ ਇਹਨਾਂ ਨੂੰ ਆਪਾਂ ਕਿਤੇ ਪਹਿਲਾਂ ਬਾਹਰ ਜਾਂ ਟਰੱਕ ਤੇ ਟਰਾਲੀ ਖੜ੍ਹੀ ਆ, ਉੱਥੇ ਆਪਾਂ ਤੋਰ ਲੱਗੇ, ਸਾਰੇ ਫੋਟੋ ਖਿਚਾਉਂਦੇ ਨੇ, ਉਹ ਤੋਂ ਬਾਅਦ ਆਪਾਂ ਵੰਡਣ ਲੱਗ ਪਏ ਜੀ। ਤੇ ਮੈਂ ਆਪ ਜੀ ਦਾ ਹੁਕਮ ਹੈ ਤੋਂ 5 ਮਿੰਟ ਗੱਲ ਛਕ ਲਾਂ। ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਕੋ ਜੀ ਤੁਸੀਂ।
ਕਿਆ ਉਹਨਾਂ ਚੱਕਰ ਆ ਜਾਏ?
ਚਾਹ ਪੀ ਲਈ? ਹੈਂ? ਸਾਰੇ ਛਕ ਲਈ।
ਆ ਜਾਓ।